ਵਿਰੋਧੀ ਵੀ ਇਹ ਕਹਿ ਰਹੇ ਨੇ ਵੀ ਖਹਿਰਾ ਸਾਹਿਬ ਕਿੱਥੋਂ ਆ ਗਏ ਜੀ, ਦੂਜੇ ਏਰੀਏ 'ਚ ਆਏ ਨੇ, ਦਿੱਕਤ ਹੋਊ ਕਾਂਗਰਸ ਨੂੰ, ਲਾਸ ਹੋਊ ਇਹਦਾ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਇੱਥੋਂ ਭਗਵੰਤ ਮਾਨ ਐਮਪੀ ਸੀਗਾ, ਖਹਿਰਾ ਸਾਹਿਬ ਉਦੋਂ ਆ ਕੇ ਇੱਥੇ ਜਿਨ੍ਹਾਂ ਦੇ ਖਿਲਾਫ ਐਨਐਸਏ ਲਗਾਇਆ, ਉਹਨਾਂ ਗਰੀਬਾਂ ਮਜਲੂਮਾਂ ਦੇ ਨਾਲ ਖੜੇ, ਉਦੋਂ ਖਹਿਰਾ ਸਾਹਿਬ ਬਾਹਰਲੇ ਨਹੀਂ ਸੀ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਦੋ ਸਾਲ ਦਾ ਕਾਰਜਕਾਲ ਹੋਇਆ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ?
ਆਹ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਜ਼ੀਰੋ ਤੇਰਾਂ ਨਹੀਂ, ਤੇਰਾਂ ਜ਼ੀਰੋ ਕਰਨੀ ਆ। ਤੁਸੀਂ ਦੇਖ ਸੁਣ ਰਹੇ ਹੋ ਕਿ ਕਿਵੇਂ ਕੇਜਰੀਵਾਲ ਨੇ ਸਰਕਾਰੀ ਕੋਠੀ ਦੇ ਉੱਤੇ ਪੰਜਾਹ ਕਰੋੜ ਰੁਪਈਆ ਪੰਜਾਹ ਕਰੋੜ ਰੁਪਈਆ ਇੱਕ ਉਹਦੀ ਰੈਨੋਵੇਸ਼ਨ ਤੇ ਲਾਤਾ। ਇਸੇ ਤਰ੍ਹਾਂ ਸ਼ਰਾਬ ਘੁਟਾਲਾ, ਆਏ ਦਿਨ ਜਿਹੜੇ ਉਹਨਾਂ ਦੇ ਐਮਐਲਏ ਨੇ, ਮੰਤਰੀ ਨੇ, ਉਹ ਕਿਸੇ ਨਾ ਕਿਸੇ ਘੁਟਾਲੇ ਦੇ ਵਿੱਚ ਆ ਰਹੇ ਨੇ। ਭਗਵੰਤ ਮਾਨ ਨੇ ਸਭ ਤੋਂ ਪਹਿਲਾਂ ਸੰਗਰੂਰ ਬਰਨਾਲੇ ਦੇ ਲੋਕਾਂ ਨੂੰ ਬੇਵਕੂਫ ਬਣਾਇਆ। ਸੋ ਉਹ ਲੋਕ, ਉਹ ਜੁਝਾਰੂ ਲੋਕ, ਉਹ ਲੜਾਕੇ ਲੋਕ ਜਿਹੜੇ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੇ ਨੇ, ਉਹਨਾਂ ਨੇ ਹੀ ਇਹਨਾਂ ਦਾ ਜਿਹੜਾ ਝੂਠ ਦਾ ਕਿਲਾ ਸੀ ਜਿਹੜਾ ਉਟਾਇਆ।
ਗੁਰਮੀਤ ਸਿੰਘ ਮੀਤ ਹੇਰਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਤੁਹਾਡੇ ਬਹੁਤ ਕਰੀਬੀ ਜਾਣੇ ਜਾਂਦੇ ਸੀ ਪਹਿਲਾਂ, ਕਿਉਂਕਿ ਤੁਸੀਂ ਇੱਕ ਪਾਰਟੀ 'ਚ ਸੀ, ਜਿੱਤੇ ਵੀ ਇਕੱਠੇ ਸੀ। ਕਿਵੇਂ ਦੇਖਦੇ ਹੋ ਉਹਨਾਂ ਦਾ ਕਿਵੇਂ ਰਹਿਣ ਵਾਲਾ ਸੰਗਰੂਰ 'ਚ?
ਦੇਖੋ, ਮੀਤ ਹੇਅਰ ਜਿਹੜਾ ਹੈ, ਜਦੋਂ ਮੀਤ ਹੇਅਰ ਮੁੱਖ ਆਪਣਾ ਮੰਤਰੀ ਬਣਿਆ ਤਾਂ ਬਰਨਾਲੇ ਜਿਹੜੀ ਕੋਠੀ ਸੀ ਉਹਦੇ ਤੇ ਦਸ ਦਸ ਮੀਟਰ, ਸੌ ਸੌ ਮੀਟਰ ਤੇ ਉਹਨਾਂ ਨੇ ਬੈਰੀਕੇਡ ਲਾਤੇ। ਕਿੰਨੇ ਉੱਥੇ ਜਿਹੜੇ ਟੀਚਰ ਸੀਗੇ, ਕਿਸਾਨ ਸੀ, ਉਹਨਾਂ ਨੂੰ ਕੁੱਟਿਆ ਗਿਆ। ਇੱਥੋਂ ਤੱਕ ਕਿ ਉਹ ਆਪਦੇ ਮਾਪੇ ਨੂੰ ਵੀ ਲਿਆ ਕੇ ਝੰਡੀ। ਜਿਹੜੇ ਲੋਕਾਂ ਦੇ ਲੀਡਰ ਹੁੰਦੇ ਉਹ ਲੋਕਾਂ ਵਿੱਚ ਰਹਿੰਦੇ, ਲੋਕਾਂ ਤੋਂ ਭੱਜਦੇ ਨਹੀਂ ਹੁੰਦੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੇ ਅੱਜ ਵੱਡੀ ਰੈਲੀ ਕੀਤੀ ਆ। ਰੈਲੀ ਕਰਨ ਤੋਂ ਬਾਅਦ ਹੁਣ ਉਹ ਫਾਰਮ ਭਰਨ ਜਾਂਦੇ ਨੇ। ਸੋ ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਸੁਖਪਾਲ ਸਿੰਘ ਖਹਿਰਾ ਆਪਣੇ ਕਾਫਲੇ ਨਾਲ, ਪਹਿਲਾਂ ਅਨਾਜ ਮੰਡੀ 'ਚ ਇੱਕ ਵੱਡੀ ਰੈਲੀ ਸੀ, ਆਪਣੇ ਕਾਫਲੇ ਨਾਲ ਹੁਣ ਡੀਸੀ ਦਫ਼ਤਰ ਵਿਖੇ ਆਪਣੇ ਫਾਰਮ ਭਰਨਗੇ। ਸੋ ਸਾਬਕਾ ਐਮਐਲਏ ਪਿਰਮਲ ਸਿੰਘ ਧੌਲਾ ਵੀ ਮੌਜੂਦ ਨੇ। ਧੌਲਾ ਸਾਹਿਬ, ਸੁਖਪਾਲ ਸਿੰਘ ਖਹਿਰਾ ਫਾਰਮ ਭਰਨ ਜਾਂਦੇ ਨੇ ਜੀ, ਤੇ ਕਿੰਨੀ ਕੁ ਵੱਡੀ ਰੈਲੀ ਹੋਈ ਅੱਜ?
ਦੇਖੋ, ਤੁਸੀਂ ਦੇਖ ਹੀ ਰਹੇ ਹੋ, ਪਿੱਛੇ ਕੈਮਰਾ ਮਾਰ ਕੇ ਦੇਖੋ ਕਿਵੇਂ ਲੋਕਾਂ ਦਾ ਹਜੂਮ, ਆਪ ਮੁਹਾਰੇ ਲੋਕ ਜਿਹੜੇ ਚੱਲ ਕੇ ਆਏ ਨੇਗੇ, ਕਿਉਂਕਿ ਇੱਕੋ ਇੱਕ ਵਾਹਿਦ ਲੀਡਰ ਹੈਗਾ ਸੁਖਪਾਲ ਸਿੰਘ ਖਹਿਰਾ, ਜਿਹੜਾ ਹਮੇਸ਼ਾ ਪੰਜਾਬ ਦੀ ਮੁੱਦਿਆਂ ਦੀ ਰਾਜਨੀਤੀ ਕਰਦਾਗਾ, ਚਾਹੇ ਉਹ ਐਨਐਸਏ ਲਗਾਉਣ ਦੀ ਹੋਵੇ, ਚਾਹੇ ਉਹ ਕਿਸਾਨਾਂ ਦੀ ਗੱਲ ਹੋਵੇ, ਚਾਹੇ ਮਾਈਨਿੰਗ ਦੇ ਖਿਲਾਫ ਲੜਨ ਦੀ ਗੱਲ ਹੋਵੇ, ਹਰ ਵਰਗ ਦੇ ਲਈ ਸੁਖਪਾਲ ਸਿੰਘ ਖਹਿਰਾ ਖੜਦਾ। ਸੋ ਇਹ ਜਿਹੜੀ ਚੋਣ ਆ, ਇਹ ਖਹਿਰਾ ਦੀ ਚੋਣ ਨਹੀਂ, ਇਹ ਸੰਗਰੂਰ ਲੋਕ ਸਭਾ ਦੇ ਲੋਕਾਂ ਦੀ ਚੋਣ ਆ, ਉਹ ਲੋਕ ਇਹ ਚੋਣ ਲੜ ਰਹੇ ਨੇ।
ਠੀਕ ਹੈ, ਕਿਵੇਂ ਲੱਗਦਾ ਤੁਹਾਨੂੰ? ਬਹੁਤੇ ਵਿਰੋਧੀ ਵੀ ਇਹ ਕਹਿ ਰਹੇ ਨੇ ਵੀ ਖਹਿਰਾ ਸਾਹਿਬ ਕਿੱਥੋਂ ਆ ਗਏ ਜੀ, ਦੂਜੇ ਏਰੀਏ 'ਚ ਆਏ ਨੇ, ਦਿੱਕਤ ਹੋਊ ਕਾਂਗਰਸ ਨੂੰ, ਲਾਸ ਹੋਊ ਇਹਦਾ।
ਦੇਖੋ, ਵਿਰੋਧੀਆਂ ਕੋਲੇ ਖਹਿਰਾ ਖਹਿਰਾ ਸਾਹਿਬ ਖਿਲਾਫ ਬੋਲਣ ਨੂੰ ਕੁਝ ਨਹੀਂ ਹੈਗਾ ਉਹਨਾਂ ਕੋਲੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਇੱਥੋਂ ਭਗਵੰਤ ਮਾਨ ਐਮਪੀ ਸੀਗਾ, ਖਹਿਰਾ ਸਾਹਿਬ ਉਦੋਂ ਆ ਕੇ ਇੱਥੇ ਜਿਨ੍ਹਾਂ ਦੇ ਖਿਲਾਫ ਐਨਐਸਏ ਲਗਾਇਆ, ਉਹਨਾਂ ਗਰੀਬਾਂ ਮਜਲੂਮਾਂ ਦੇ ਨਾਲ ਖੜੇ, ਉਦੋਂ ਖਹਿਰਾ ਸਾਹਿਬ ਬਾਹਰਲੇ ਨਹੀਂ ਸੀ। ਜਦੋਂ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਸੰਗਰੂਰ ਲੋਕ ਸਭਾ ਹਲਕਾ ਦੇ ਵਿੱਚ, ਉਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਕਿਸਾਨਾਂ ਦੇ ਪਰਿਵਾਰਾਂ ਨੂੰ ਆਰਥਿਕ ਮਦਦ ਦਿੱਤੀ। ਔਰ ਜਿਹੜੇ ਹੁਣ ਸ਼ਰਾਬ ਦੇ ਨਾਲ ਜਿਹੜੇ ਮਰੇ ਨੇ ਲੋਕ, ਗਰੀਬ ਲੋਕ, ਉਹਨਾਂ ਦੇ ਹੱਕ ਦੇ ਵਿੱਚ ਆ ਕੇ ਹਾਅ ਦਾ ਨਾਅਰਾ ਮਾਰਿਆ। ਉਦੋਂ ਖਹਿਰਾ ਬਾਹਰੋਂ ਨਹੀਂ ਸੀ। ਇਹ ਜਿਹੜੀ ਕੋਝੀ ਜਿਹੜੀ ਪੋਲਿਟਿਕਸ ਆ, ਇਹਦੇ ਵਿੱਚ ਲੋਕ ਨਹੀਂ ਆਉਣਗੇ, ਕਿਉਂਕਿ ਲੋਕ ਜਾਣਦੇ ਨੇ ਇੱਕੋ ਇੱਕ ਲੀਡਰ ਆ ਜਿਹੜਾ ਲੋਕਾਂ ਲਈ ਖੜਦਾ, ਪੰਜਾਬ ਲਈ ਖੜਦਾ, ਚਾਹੇ ਉਹ ਪੰਜਾਬੀ ਯੂਨੀਵਰਸਿਟੀ ਦੀ ਗੱਲ ਹੋਵੇ, ਚਾਹੇ ਭਾਖੜਾ ਦੀ ਗੱਲ, ਭਾਖੜਾ ਬਿਆਸ ਮੈਨੇਜਮੈਂਟ ਦੀ ਗੱਲ ਹੋਵੇ, ਕਿਸਾਨੀ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਹਰ ਵਰਗ ਦੀ ਜਿਹੜੀ ਉਹ ਗੱਲ ਕਰਦਾਗਾ, ਦਲਿਤਾਂ ਦੀ ਗੱਲ ਕਰਦਾਗਾ। ਸੋ ਲੋਕ ਲੜਾਈ ਲੜ ਰਹੇ ਨੇ, ਇਹ ਲੋਕਾਂ ਦੀ ਲੜਾਈ ਆ।
ਬਿਲਕੁਲ, ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਦੋ ਸਾਲ ਦਾ ਕਾਰਜਕਾਲ ਹੋਇਆ, ਕਿਵੇਂ ਦੇਖਦੇ ਹੋ ਸਾਰੇ ਸਿਸਟਮ ਨੂੰ ਤੁਸੀਂ?
ਦੇਖੋ, ਲੋਕਾਂ ਨੇ ਆਮ ਆਦਮੀ ਪਾਰਟੀ ਜਿਹੜੀ ਉਹ ਨਕਾਰ ਦਿੱਤੀ ਆ। ਲੋਕਾਂ ਨੇ ਬੜੇ ਉਤਸ਼ਾਹ ਦੇ ਨਾਲ, ਲੋਕਾਂ ਨੇ ਬੜੇ ਜਜ਼ਬੇ ਦੇ ਨਾਲ ਆਮ ਆਦਮੀ ਪਾਰਟੀ ਇੱਕ ਬਦਲਾਅ ਦੇ ਰੂਪ 'ਚ ਲਿਆਂਦੀ ਸੀ, ਪਰ ਦੋ ਸਾਲਾਂ ਦੇ ਵਿੱਚ ਲੋਕਾਂ ਦੇ ਜਿਹੜੇ ਇਹ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ, ਲੋਕਾਂ ਦੇ ਜਜ਼ਬਾਤਾਂ ਦਾ ਕਤਲ ਕੀਤਾ, ਪੰਜਾਬ ਦੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਨ੍ਹਾਂ ਮਾਵਾਂ ਦੇ ਪੁੱਤ ਮਰ ਗਏ ਨਸ਼ਾ ਦੇ ਨਾਲ, ਨਸ਼ਾ ਬੰਦ ਕਰਨ ਦੀ ਗੱਲ ਕਰਦੇ ਸੀ, ਬਲਕਿ ਨਸ਼ਾ ਹੋਰ ਵੱਧ ਗਿਆ। ਸੋ ਉਹ ਲੋਕ ਨੇ ਜਿਹੜੇ ਪੀੜਤ ਨੇ, ਉਹ ਲੋਕਾਂ ਨੇ ਤਾਹਿਦ ਕਰ ਲਿਆ ਕਿ ਵੀ ਆਹ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਜ਼ੀਰੋ ਤੇਰਾਂ ਨਹੀਂ ਤੇਰਾਂ ਜ਼ੀਰੋ ਕਰਨੀ ਆ। ਸੋ ਇਹਨਾਂ ਨੂੰ ਜ਼ੀਰੋ ਮਿਲਣੀ ਆ, ਲੋਕ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਵੋਟ ਦੇ ਨਾਲ ਦੇਣਗੇ।
ਬਿਲਕੁਲ, ਤੁਸੀਂ ਵੀ ਹਿੱਸਾ ਰਹੇ ਹੋ ਪਹਿਲਾਂ, ਸ਼ੁਰੂਆਤ 'ਚ ਤੁਸੀਂ ਆਮ ਆਦਮੀ ਪਾਰਟੀ ਤੋਂ ਐਮਐਲਏ ਬਣੇ, ਉਸ ਤੋਂ ਬਾਅਦ ਜਿਵੇਂ ਵੀ ਹੋਇਆ ਹਾਲਾਤ ਐਸੇ ਬਣੇ, ਸੁਖਪਾਲ ਸਿੰਘ ਖਹਿਰਾ ਨਾਲ ਸਟੈਂਡ ਲਿਆ, ਕਾਂਗਰਸ 'ਚ ਗਏ, ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਦੇਖੋ, ਮੈਂ ਕਹਿ ਰਿਹਾ ਕਿ ਵੀ ਇੱਕ ਬਦਲਾਅ ਦੇ ਲਈ, ਕਿਉਂਕਿ ਰਵਾਇਤੀ ਪਾਰਟੀਆਂ ਸੀਗੀਆਂ ਜਿਹੜੀਆਂ, ਉਹ ਕਿਤੇ ਨਾ ਕਿਤੇ ਆਪਣੇ ਜਿਹੜੇ ਮੁੱਦੇ ਸੀਗੇ ਉਹਨਾਂ ਤੋਂ ਕਿਤੇ ਨਾ ਕਿਤੇ ਹਟ ਗਈਆਂ ਸੀਗੀਆਂ। ਸੋ ਇੱਕ ਬਦਲਾਅ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਿਹੜਾ ਉਹ ਲਿਆਂਦਾ ਸੀਗਾ, ਪਰ ਬੜੇ ਥੋੜੇ ਟਾਈਮ ਦੇ ਵਿੱਚ ਇਹ ਪਤਾ ਲੱਗ ਗਿਆ ਕਿ ਵੀ ਇਹ ਬਦਲਾਅ ਦਾ ਮੁਖੌਟਾ ਪਾ ਕੇ ਇਹ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ, ਤੁਸੀਂ ਦੇਖ ਸੁਣ ਰਹੇ ਹੋ ਕਿ ਕਿਵੇਂ ਕੇਜਰੀਵਾਲ ਨੇ ਸਰਕਾਰੀ ਕੋਠੀ ਦੇ ਉੱਤੇ ਪੰਜਾਹ ਕਰੋੜ ਰੁਪਈਆ ਪੰਜਾਹ ਕਰੋੜ ਰੁਪਈਆ ਇੱਕ ਉਹਦੀ ਰੈਨੋਵੇਸ਼ਨ ਤੇ ਲਾਤਾ। ਇਸੇ ਤਰ੍ਹਾਂ ਸ਼ਰਾਬ ਘੁਟਾਲਾ, ਆਏ ਦਿਨ ਜਿਹੜੇ ਉਹਨਾਂ ਦੇ ਐਮਐਲਏ ਨੇ, ਮੰਤਰੀ ਨੇ, ਉਹ ਕਿਸੇ ਨਾ ਕਿਸੇ ਘੁਟਾਲੇ ਦੇ ਵਿੱਚ ਆ ਰਹੇ ਨੇ। ਉਹ ਕੋਈ ਉਹ ਆਪਣੀ ਮਰਜ਼ੀ ਨਾਲ ਨਹੀਂ, ਉਹਨਾਂ ਤੋਂ ਜਬਰੀ ਵਸੂਲੀ ਕੀਤੀ ਜਾ ਰਹੀ ਆ, ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਿ ਵੀ ਕਮਾਓ। ਸੋ ਇਹ ਲੁੱਟਣ ਦੇ ਮਕਸਦ ਦੇ ਨਾਲ ਬਦਲਾਅ ਦਾ ਮੁਖੌਟਾ ਪਾ ਕੇ ਇਹ ਆਏ ਸੀ, ਜਿਹੜਾ ਕਿ ਉੱਤਰ ਚੱਕਿਆ। ਔਰ ਲੋਕਾਂ ਨੇ ਪਹਿਲਾਂ ਸਿਮਰਨਜੀਤ ਮਾਨ ਦੇ ਰਾਹੀਂ ਜਿਹੜਾ ਸੰਗਰੂਰ ਦੇ ਲੋਕਾਂ ਨੇ, ਕਿਉਂਕਿ ਭਗਵੰਤ ਮਾਨ ਨੇ ਸਭ ਤੋਂ ਪਹਿਲਾਂ ਸੰਗਰੂਰ ਬਰਨਾਲੇ ਦੇ ਲੋਕਾਂ ਨੂੰ ਬੇਵਕੂਫ ਬਣਾਇਆ। ਸੋ ਉਹ ਲੋਕ, ਉਹ ਜੁਝਾਰੂ ਲੋਕ, ਉਹ ਲੜਾਕੇ ਲੋਕ ਜਿਹੜੇ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੇ ਨੇ, ਉਹਨਾਂ ਨੇ ਹੀ ਇਹਨਾਂ ਦਾ ਜਿਹੜਾ ਝੂਠ ਦਾ ਕਿਲ੍ਹਾ ਸੀ ਜਿਹੜਾ ਹਟਾਇਆ। ਔਰ ਹੁਣ ਸੁਖਪਾਲ ਸਿੰਘ ਖਹਿਰਾ ਜੀ ਨੂੰ ਮੂਹਰੇ ਲਾ ਕੇ ਇਹ ਇਹਨਾਂ ਦੀ ਜਿਹੜੀ ਇਹ ਸਰਕਾਰ ਆ ਬਾਨਵਿਆਂ ਦੀ, ਜਿਹਦੇ ਚੋਂ ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਅਸੀਂ ਛੱਡ ਕੇ ਇਕਾਨਵਿਆਂ ਦੀ ਜਿਹੜੀ ਜਿਹੜਾ ਲੋਟੂਆਂ ਦਾ ਟੋਲਾ, ਇਹਨਾਂ ਦਾ ਕਿਲ੍ਹਾ ਜਿਹੜਾ ਉਹ ਢਾਉਣਾ, ਔਰ ਲੋਕ ਜਿਹੜੇ ਉਹ ਨਾਲ ਨੇ, ਔਰ ਇਹ ਚਾਰ ਨੂੰ ਚਾਰ ਜੂਨ ਨੂੰ ਇਹਦਾ ਫੈਸਲਾ ਲੋਕਾਂ ਨੇ ਕਰ ਦੇਣਾ।
ਬਿਲਕੁਲ, ਗੁਰਮੀਤ ਸਿੰਘ ਮੀਤ ਹੇਰਾ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਤੁਹਾਡੇ ਬਹੁਤ ਕਰੀਬੀ ਜਾਣੇ ਜਾਂਦੇ ਸੀ ਪਹਿਲਾਂ, ਕਿਉਂਕਿ ਤੁਸੀਂ ਇੱਕ ਅ, ਪਾਰਟੀ 'ਚ ਸੀ, ਅ, ਜਿੱਤੇ ਵੀ ਇਕੱਠੇ ਸੀ, ਕਿਵੇਂ ਦੇਖਦੇ ਹੋ ਉਹਨਾਂ ਦਾ ਕਿਵੇਂ ਰਹਿਣ ਵਾਲਾ ਸੰਗਰੂਰ 'ਚ?
ਦੇਖੋ, ਮੀਤ ਹੇਅਰ ਜਿਹੜਾ ਹੈ, ਠੀਕ ਆ, ਉਹ ਇੱਕ ਨੌਜਵਾਨ ਸੀਗਾ, ਪਰ ਉਹ ਸੱਤਾ ਦੀ ਤਾਕਤ ਦੇ ਵਿੱਚ ਆ ਕੇ ਉਹ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਜਿਹੜੇ ਉਹਨਾਂ ਤੋਂ ਮੁਨਕਰ ਹੋ ਗਿਆ। ਜਦੋਂ ਮੀਤ ਹੇਅਰ ਮੁੱਖ ਮ- ਅ, ਪ- ਆਪਣਾ ਮੰਤਰੀ ਬਣਿਆ ਤਾਂ ਬਰਨਾਲੇ ਜਿਹੜੀ ਕੋਠੀ ਸੀ ਉਹਦੇ ਤੇ ਦਸ ਦਸ ਮੀਟਰ, ਸੌ ਸੌ ਮੀਟਰ ਤੇ ਉਹਨਾਂ ਨੇ ਬੈਰੀਕੇਡ ਲਾਤੇ। ਕਿੰਨੇ ਉੱਥੇ ਜਿਹੜੇ ਟੀਚਰ ਸੀਗੇ, ਕਿਸਾਨ ਸੀ, ਉਹਨਾਂ ਨੂੰ ਕੁੱਟਿਆ ਗਿਆ। ਇੱਥੋਂ ਤੱਕ ਕਿ ਉਹ ਆਪਦੇ ਮਾਪੇ ਨੂੰ ਵੀ ਲਿਆ ਕੇ ਚੰਡੀ। ਜਿਹੜੇ ਲੋਕਾਂ ਦੇ ਲੀਡਰ ਹੁੰਦੇ ਉਹ ਲੋਕਾਂ ਵਿੱਚ ਰਹਿੰਦੇ, ਲੋਕਾਂ ਤੋਂ ਭੱਜਦੇ ਨਹੀਂ ਹੁੰਦੇ। ਸੋ ਲੋਕਾਂ ਨੇ ਉਹਨਾਂ ਨੂੰ ਦੇਖ ਲਿਆ ਔਰ ਲੋਕ ਉਹਨਾਂ ਨੂੰ ਘੇਰ ਰਹੇ ਨੇ, ਹਰ ਪਿੰਡ ਦੇ ਵਿੱਚ ਉਹਨਾਂ ਤੋਂ ਜਵਾਬ ਮੰਗ ਰਹੇ ਨੇਗੇ ਕਿ ਕਿਵੇਂ ਤੁਸੀਂ ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ, ਐਨਐਸਏ ਵਗੈਰਾ ਲਗਾ ਕੇ ਅੰਮ੍ਰਿਤਪਾਲ ਵਰਗਿਆਂ ਨੂੰ ਜੇਲ੍ਹਾਂ 'ਚ ਸੁੱਟਿਆ ਔਰ ਜਿਹੜਾ ਨਸ਼ੇ ਦਾ ਜਿਹੜਾ ਕਾਰੋਬਾਰ ਆ ਦੁੱਗਣਾ ਤਿੱਗਣਾ ਹੋ ਗਿਆਗਾ। ਸੋ ਉਹ ਸਾਰਾ ਜਿਹੜਾ ਝੂਠ ਤੂਫਾਨ ਬੋਲ ਕੇ ਜਿਹੜੀ ਉਹਨਾਂ ਨੇ ਸੱਤਾ ਹਾਸਲ ਕੀਤੀ, ਉਹਦਾ ਜਵਾਬ ਮੰਗ ਰਹੇ ਨੇ। ਉਹ ਪਿੰਡਾਂ ਦੇ ਵਿੱਚ ਜਾਣ ਤੋਂ ਕਤਰਾ ਰਹੇ ਨੇ, ਉਹਨਾਂ ਨੂੰ ਲੋਕ ਵੜਨ ਨਹੀਂ ਦੇ ਰਹੇ ਹੈਗੇ। ਸੋ ਇਹਦਾ ਫੈਸਲਾ ਜਿਹੜਾ ਉਹ ਲੋਕ ਇੱਕ ਜੂਨ ਨੂੰ ਵੋਟਾਂ ਪਾ ਕੇ ਔਰ ਚਾਰ ਨੂੰ ਰਿਜ਼ਲਟ ਦੇ ਕੇ ਜਿਹੜਾ ਉਹ ਕਰ ਦੇਣਾ।
ਬਿਲਕੁਲ, ਮੀਤ ਹੇਰ ਕਹਿ ਰਹੇ ਨੇ ਕਿ ਇਕੱਲਾ ਮੈਂ ਆ ਜਿਹੜਾ ਉਮੀਦਵਾਰ ਸੰਗਰੂਰ ਦਾ, ਬਾਕੀ ਸਾਰੇ ਬਾਹਰਲੇ ਨੇ। ਮੇਰੀ ਕੋਠੀ ਆਓ ਜਦੋਂ ਮਰਜ਼ੀ, ਜਿਹੜੀ ਕੋਠੀ ਦਾ ਤੁਸੀਂ ਜ਼ਿਕਰ ਕੀਤਾ ਕਿ ਆ ਕੇ ਮੈਨੂੰ ਉੱਥੇ ਦੱਸੋ ਮਸਲੇ, ਮੈਂ ਰਸਤੇ 'ਚ ਮਤਲਬ ਸਾਰੇ ਮਸਲੇ ਹੱਲ ਕਰੂੰਗਾ।
ਉੱਥੇ ਤਾਂ ਬੈਰੀਕੇਡ ਲੱਗੇ ਨੇ ਜੀ, ਮੈਂ ਪਹਿਲਾਂ ਹੀ ਕਿਹਾ, ਉਹ ਤਾਂ ਬੈਰੀਕੇਡ ਲੱਗੇ ਨੇ। ਉਹ ਇੱਥੋਂ ਦਾ ਹੋ ਕੇ ਉਹ ਚੰਡੀਗੜ੍ਹ ਜਾ ਕੇ ਬਹਿ ਗਿਆ ਤੇ ਜਿਹੜੇ ਖਹਿਰੇ ਵਰਗੇ ਜਿਹੜੇ ਭੁਲੱਥ ਤੋਂ ਲੜੇ ਨੇ, ਉਹ ਇੱਥੇ ਆ ਕੇ ਸੰਗਰੂਰ ਦੇ ਲੋਕਾਂ ਦਾ ਪੁੱਤ ਬਣ ਕੇ, ਉਹਨਾਂ ਦਾ ਦੋਸਤ ਬਣ ਕੇ, ਉਹਨਾਂ ਦਾ ਭਾਈ ਬਣ ਕੇ ਉਹ ਇੱਥੇ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜ ਰਿਹਾਗਾ। ਤੇ ਫਿਰ ਅਸੀਂ ਇਹੋ ਜਿਹੇ ਅੰਦਰਲੇ ਤੋਂ ਕੀ ਕਰਾਉਣਾ, ਠੀਕ ਹੈ ਨਾ? ਸੋ ਇਹ ਫੈਸਲਾ ਲੋਕਾਂ ਨੇ ਕਰਨਾ, ਲੋਕ ਖਹਿਰਾ ਸਾਹਿਬ ਦੇ ਨਾਲ ਨੇ, ਇਹਦਾ ਫੈਸਲਾ ਇੱਕ ਤਰੀਕ ਨੂੰ ਹੋ ਜਾਣਾ।
ਬਿਲਕੁਲ ਜੀ, ਪਿਰਮਲ ਸਿੰਘ ਧੌਲਾ ਸਾਬਕਾ ਐਮਐਲਏ ਨੇ। ਸੋ ਲਗਾਤਾਰ ਅੱਜ ਖਹਿਰਾ ਸਾਹਿਬ ਦੇ ਫਾਰਮ ਭਰਾਉਣ ਆਏ ਨੇ, ਇੱਥੇ ਫਾਰਮ ਫਿਲ ਕਰਨੇ ਨੇ ਖਹਿਰਾ ਸਾਹਿਬ ਨੇ। ਸੁਖਪਾਲ ਸਿੰਘ ਖਹਿਰਾ ਆਪਣੇ ਕਾਫਲੇ, ਵੱਡੇ ਕਾਫਲੇ ਸਮੇਤ ਡੀਸੀ ਦਫ਼ਤਰ ਵੱਲ ਅ, ਪਹੁੰਚ ਰਹੇ ਨੇ, ਪੈਦਲ ਬਾਜ਼ਾਰ ਦੇ ਵਿੱਚ ਦੀ ਜਾ ਰਹੇ ਨੇ ਕਿ ਉੱਥੇ ਫਾਰਮ ਫਿਲ ਕਰਨੇ ਨੇ। ਸੋ ਲਗਾਤਾਰ ਵੱਡਾ ਇਕੱਠ ਆ ਅਤੇ ਅੱਜ ਸੁਖਪਾਲ ਸਿੰਘ ਖਹਿਰਾ ਨੇ ਸ਼ੁਰੂਆਤ ਕਰ ਦਿੱਤੀ ਹੈ। ਲੋਕ ਸਭਾ ਹਲਕਾ ਸੰਗਰੂਰ ਤੋਂ ਸ਼ੁਰੂਆਤ ਹੋ ਚੁੱਕੀ ਹੈ, ਫਾਰਮ ਫਿਲ ਸੁਖਪਾਲ ਸਿੰਘ ਖਹਿਰਾ ਜਾ ਰਹੇ ਨੇ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ Central Punjab TV. Cameraman Ashok Kumar ਨਾਲ ਅਮਨਦੀਪ ਸਿੰਘ ਮਾਝਾ, Central Punjab TV.